ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਾਡੀਆਂ ਵੀਡੀਓ ਜਿਹੜੀਆਂ ਬਹੁਤ ਹੀ ਚੰਗੀਆਂ ਹੁੰਦੀਆਂ ਵਾ ਤੇ ਵੀਡੀਓ ਤੁਸੀਂ ਪੂਰਾ ਦੇਖ ਕੇ ਇਸ ਤੋਂ ਬਹੁਤ ਹੀ ਜ਼ਿਆਦਾ ਜਿਹੜਾ ਫਾਇਦਾ ਚੁੱਕ ਸਕਦੇ ਜੇ। ਬਾਕੀ ਭੈਣਾਂ ਦੇ ਬਹੁਤ ਚੰਗੇ ਚੰਗੇ ਕਮੈਂਟ ਆਉਂਦੇ ਆ, ਭੈਣਾਂ ਦੇ ਵੀ ਆਉਂਦੇ, ਬੱਚੀਆਂ ਦੇ ਵੀ ਆਉਂਦੇ, ਬਹੁਤ ਚੰਗੇ ਚੰਗੇ, ਵੀਰ ਵੀ ਬਹੁਤ ਚੰਗੇ ਚੰਗੇ ਕਮੈਂਟ ਕਰਦੇ ਆ। ਸੋ ਸਭ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ। ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਆਪਣਾ ਜਿਹੜਾ ਨਵਾਂ channel Simran kitchen and vlog, ਤੁਸੀਂ ਪਲੀਜ਼ ਉਸ ਤੇ ਵੀ ਜਾ ਕੇ ਸਾਨੂੰ ਇਸੇ ਤਰ੍ਹਾਂ ਸਪੋਰਟ ਕਰੋ। ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਤੇ ਬਾਕੀ ਅੱਜ ਤੇ ਆਪਾਂ ਜਿਹੜੀ ਵੀਡੀਓ ਸ਼ੁਰੂ ਕਰਨ ਲੱਗੇ ਸੀ, ਤੇ ਇੱਕ ਵਾਰੀ ਆਪਾਂ ਫਿਰ ਤੋਂ ਦੱਸ ਦਈਏ ਕਿ ਵੀਡੀਓ ਜਿਹੜੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਐਂਡ ਤੱਕ ਦੇਖਣ ਦੇ ਨਾਲ ਤੁਹਾਨੂੰ ਵੀਡੀਓ 'ਚ ਕੋਈ ਵੀ ਕਨਫਿਊਜ਼ਨ ਨਹੀਂ ਰਹਿੰਦੀ। ਤੇ ਬਾਕੀ ਹੋਰ ਵੀ ਭੈਣ ਭਰਾਵਾਂ ਨੂੰ ਸ਼ੇਅਰ ਕਰਿਆ ਕਰੋ ਸਾਡੀ ਵੀਡੀਓ ਜਿਹੜੀ ਹੁੰਦੀ ਆ। ਤੇ ਇੱਕ ਵਾਰੀ ਆਪਾਂ ਫਿਰ ਤੋਂ ਤੁਹਾਡੇ ਨਾਲ ਜਿਹੜਾ ਵਾ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਜੋ ਸਾਨੂੰ ਇੰਨਾ ਸਪੋਰਟ ਕਰਦੇ, ਇੰਨਾ ਪਿਆਰ ਕਰਦੇ ਆ। ਮੇਰੀਆਂ ਭੈਣਾਂ ਇੰਨੇ ਚੰਗੇ ਚੰਗੇ ਕਮੈਂਟ ਕਰਦੀਆਂ ਵਾ, ਜਿਹੜੀਆਂ ਬੱਚੀਆਂ ਵੀ ਕਰਦੀਆਂ ਵਾ। ਤੇ ਅੱਜ ਆਪਾਂ ਜਿਹੜੀ ਵੀਡੀਓ ਆ, ਅੱਜ ਆਪਾਂ ਆਪਣੀ ਲੂਜ ਸਕਿਨ ਦੇ ਉੱਤੇ ਜਿਹੜੀ ਵੀਡੀਓ ਛਾਈਆਂ ਦੇ ਉੱਤੇ ਫੇਸ ਨੂੰ ਸਾਫ਼ ਰੱਖਣ ਵਾਸਤੇ ਜਿਹੜੀ ਵੀਡੀਓ ਬਣਾਉਂਦੇ ਆ, ਕਿਸ ਤਰ੍ਹਾਂ ਆਪਾਂ ਦਹੀਂ ਦੇ ਵਿੱਚ ਦੋ ਚੀਜ਼ਾਂ ਮਿਲਾ ਕੇ ਤੇ ਆਪਣੇ ਫੇਸ ਨੂੰ ਬਹੁਤ ਦੇਰ ਤੱਕ ਜਵਾਨ ਰੱਖ ਸਕਦੇ ਹਾਂ। ਜਦੋਂ ਆਪਾਂ ਤੀਹ ਤੇ ਬਾਅਦ ਆਪਣੀ ਸਕਿਨ ਦੀ ਜਿਹੜੀ ਕੇਅਰ ਕਰਨੀ ਸਾਨੂੰ ਸ਼ੁਰੂ ਕਰ ਦੇਣੀ ਚਾਹੀਦੀ ਆ। ਤੀਹ ਤੱਕ ਤੋਂ ਬਾਅਦ ਸਾਡਾ ਜਿਹੜੀ ਸਕਿਨ ਹੈ ਉਹ ਢਲਣੀ ਸ਼ੁਰੂ ਹੋ ਜਾਂਦੀ ਆ। ਤੀਹ ਤੱਕ ਜਿਹੜੀ ਆ ਉਹ ਸਾਡੀ ਸਕਿਨ ਜਿਹੜੀ ਜਵਾਨ ਹੁੰਦੀ, ਤੀਹ ਤੋਂ ਬਾਅਦ ਸਕਿਨ ਜਿਹੜੀ ਸਾਡੀ ਫੇਸ ਹੈ ਉਹ ਢਲਣਾ ਸ਼ੁਰੂ ਹੋ ਜਾਂਦਾ। ਤੇ ਜੇ ਆਪਾਂ ਇਹਦਾ ਪਹਿਲਾਂ ਹੀ ਇਹ ਧਿਆਨ ਰੱਖੀਏ ਤੇ ਫਿਰ ਸਾਨੂੰ ਛੇਤੀ ਨਾਲ ਸਾਡੇ ਚਿਹਰੇ ਤੇ ਬੁਢਾਪਾ ਬਿਲਕੁਲ ਨਹੀਂ ਆਊਗਾ ਤੇ ਸਭ ਜਾਣੇ ਤੁਹਾਨੂੰ ਆਂਟੀ ਕਹਿ ਕੇ ਚਿੜਾਉਗੇ ਨਹੀਂ, ਕਿਉਂਕਿ ਬਹੁਤ ਹੀ ਜਾਣੇ ਜਿਹੜੇ ਆਂਟੀ ਕਹਿਣ ਤੋਂ ਬਹੁਤ ਚਿੜਦੇ ਆ। ਖੈਰ ਮੈਨੂੰ ਤੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਮੈਂ ਇੱਕ ਵਾਰੀ ਆਪਣੀ ਇੱਕ ਪਿਛ- ਪਿਛਲੀ ਵੀਡੀਓ 'ਚ ਵੀ ਸ਼ੇਅਰ ਕੀਤਾ ਕਿ ਇੱਕ ਵੀਰ ਨੇ ਕਮੈਂਟ ਕੀਤਾ, ਉਹਨਾਂ ਦਾ ਨਾਂ ਕੁਲਬੀਰ ਸਿੰਘ ਬਾਜਵਾ, ਤੇ ਉਹਨਾਂ ਨੇ ਕਮੈਂਟ ਕਰਕੇ ਕਿਹਾ ਕਿ ਮਾਈ ਤੁਹਾਡੀ ਉਮਰ ਕਿੰਨੀ ਆ, ਤੇ ਮੈਨੂੰ ਹਾਸਾ ਵੀ ਆਇਆ। ਮੈਂ ਕਿਹਾ ਨਾਲੇ ਮਾਈ ਕਹਿੰਦੇ, ਨਾਲੇ ਉਮਰ ਪੁੱਛਣ ਦੇ ਆ, ਤੇ ਇਹ ਤੇ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਕਿ ਮਾਈ ਅੱਸੀ ਸਾਲਾਂ ਦੀ ਹੋਣੀ ਆ, ਮਾਈ ਨੱਬੇ ਸਾਲਾਂ ਦੀ ਹੋਊਗੀ, ਮਾਈ ਸੌ ਸਾਲ ਦੀ ਹੋਊਗੀ, ਹਨਾ, ਇੰਨੀ ਮਾਈ ਦੀ ਲੰਮੀ ਉਮਰ ਹੋਵੇ। ਤੇ ਸੋ ਬੱਚੇ ਵੀ ਸਾਨੂੰ ਬਹੁਤ ਪਿਆਰ ਕਰਦੇ ਆ, ਬੱਚੀਆਂ ਖਾਸ ਕਰਕੇ। ਤੇ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਵਿਖਾ ਦਿੰਦੇ, ਟਾਈਮ ਜ਼ਿਆਦਾ ਆਪਾਂ ਤੁਹਾਡਾ ਵੇਸਟ ਨਹੀਂ ਕਰਨਾ। ਕਿਹੜੀ ਕਿਹੜੀ ਚੀਜ਼ ਆਪਾਂ ਇਹਦੇ ਵਿੱਚ ਜਿਹੜੀ ਆ ਪਾ ਕੇ ਦਹੀਂ ਦੇ ਵਿੱਚ ਤੇ ਆਪਣਾ ਜਿਹੜੀ ਸਕਿਨ ਨੂੰ, ਜਿਹੜੀ ਢਿੱਲੀ ਢਿੱਲ ਲਟਕਦੀ ਸਕਿਨ ਆਪਾਂ ਨੂੰ ਟਾਈਟ ਵੀ ਕਰ ਸਕਦੇ ਆ, ਤੇ ਇਹ ਜਿਹੜੀ ਸਾਡੀ ਸਕਿਨ ਢਿਲਕੂਗੀ ਵੀ ਨਹੀਂ ਜੇ ਆਪਾਂ ਇਹਦਾ ਪਹਿਲਾਂ ਤੋਂ ਹੀ ਧਿਆਨ ਰੱਖਣ ਲੱਗ ਪਾਂਗੇ। ਤੇ ਜੇ ਸਾਡੀ ਢਿੱਲੀ ਵੀ ਸਕਿਨ ਜਿਹੜੀ ਲਟਕ ਵੀ ਚੁੱਕੀ ਆ ਤੇ ਉਹਨੂੰ ਵੀ ਆਪਾਂ ਜਿਹੜਾ ਟਾਈਟ ਕਰ ਸਕਦੇ ਆ ਤੇ ਬੜੇ ਆਸਾਨ ਜਿਹੇ ਤਰੀਕੇ ਦੇ ਨਾਲ। ਚਲੋ ਆਪਾਂ ਤੁਹਾਨੂੰ ਚੀਜ਼ਾਂ ਵਿਖਾਉਂਦੇ ਕਿਹੜੀ ਕਿਹੜੀ ਚੀਜ਼ ਆਪਾਂ ਇਹਦੇ ਵਿੱਚ ਪਾਉਂਦੇ ਆ। ਇੱਧਰ ਆਪਾਂ ਜਿਹੜਾ ਵਾ ਇੱਕ ਵੱਡਾ ਚਮਚਾ ਦਹੀਂ ਦਾ ਲੈ ਲਿਆ ਵਾ, ਠੀਕ ਹੈ। ਤੇ ਦਹੀਂ ਤੋਂ ਮੈਨੂੰ ਨਾ ਚੇਤੇ ਆ ਗਿਆ, ਮੇਰੀ ਇੱਕ ਸ਼ਾਇਦ ਮੈਂ ਵਲੌਗ ਬਣਾਇਆ ਹੈ, ਮਿਨੀ ਵਲੌਗ, ਉਹਦੇ ਵਿੱਚ ਨਾ ਦਹੀਂ ਜਿਹੜਾ ਨਾ ਬਹੁਤ ਪਤਲਾ ਸੀ ਤੇ ਕਿਸੇ ਭੈਣ ਨੇ ਸ਼ਾਇਦ ਕਮੈਂਟ ਕਰਕੇ ਕਿਹਾ, ਪਤਾ ਨਹੀਂ ਕੀ ਕਿਹਾ, ਪਾਣੀ ਲਾ ਲੈਣਾ ਸੀ ਕਿ ਜਾਂ ਖੱਟਾ ਜ਼ਿਆਦਾ ਲਾਤਾ, ਕੁਛ ਤੇ ਇਦਾਂ ਦਾ ਕਮੈਂਟ ਕੀਤਾ। ਸੋ ਇਦਾਂ ਦੀ ਗੱਲ ਨਹੀਂ ਹੁੰਦੀ ਅਸਲ ਦੇ ਵਿੱਚ। ਦਹੀਂ ਜੇ ਦੁੱਧ ਵਧੀਆ ਹੋਵੇ ਤੇ ਦਹੀਂ ਵਧੀਆ ਹੁੰਦਾ ਵਾ, ਤੇ ਜੇ ਦੁੱਧ ਦੇ ਵਿੱਚ ਥੋੜਾ ਪਾਣੀ ਹੋਵੇ ਤਾਂ ਦਹੀਂ ਆਪਣੇ ਆਪ ਹੀ ਪਤਲਾ ਬਣ ਜਾਂਦਾ। ਜੇ ਦੁੱਧ ਚੰਗਾ ਹੋਵੇ, ਗਾੜਾ ਦੁੱਧ ਹੋਵੇ, ਤੇ ਦਹੀਂ ਜਿਹੜਾ ਪਤਲਾ ਨਹੀਂ ਬਣਦਾ। ਬਾਕੀ ਔਰਤਾਂ ਨੂੰ ਪਤਾ ਹੀ ਹੁੰਦਾ ਵਾ ਕਿ ਕਿੰਨਾ ਕੁ ਅਸੀਂ ਖੱਟਾ ਲਾਉਣਾ ਵਾ ਤੇ ਗਰਮੀ ਆ ਤੇ ਕਿਸ ਹਿਸਾਬ ਨਾਲ ਦਹੀਂ ਨੇ ਜੰਮਣਾ ਵਾ। ਇਹ ਤੇ ਔਰਤਾਂ ਦਾ ਰੋਜ਼ ਦਾ ਹੀ ਕੰਮ ਆ। ਸੋ ਸਭ ਤੋਂ ਪਹਿਲਾਂ ਆਪਾਂ ਤੇ ਲਿਆ ਵਾ ਦਹੀਂ, ਇਹਦੇ ਵਿੱਚ ਆਪਾਂ ਇੱਕ ਚਮਚ ਜਿਹੜਾ ਪੀਸੀ ਚੀਨੀ ਮਿਲਾਉਂਦੇ ਆ, ਠੀਕ ਆ। ਚੀਨੀ ਨੂੰ ਆਪਾਂ ਪੀਸ ਕੇ ਰੱਖ ਲਿਆ ਸੀ ਤੇ ਇਹ ਆਪਾਂ ਇੱਧਰ ਜਿਹੜਾ ਵਾ ਗ੍ਰੇਸਲੀਨ ਆ, ਉਹਨੂੰ ਆਪਾਂ ਜਿਹੜਾ ਵਾ ਦੋ ਕੁ ਬੂੰਦਾਂ ਆਪਾਂ ਇਹਦੇ ਵਿੱਚ ਪਾਵਾਂਗੇ, ਜ਼ਿਆਦੀਆਂ ਨਹੀਂ ਪਾਉਣੀਆਂ ਕਿਉਂਕਿ ਦਹੀਂ ਦੇ ਵਿੱਚ ਵੈਸੇ ਹੀ ਮੋਇਸਚਰਾਈਜ਼ਰ ਹੁੰਦਾ ਵਾ। ਤੇ ਇੱਧਰ ਆਪਾਂ ਥੋੜੀ ਦੋ ਕੁ ਬੂੰਦਾਂ ਦੇ ਲਾਗੇ ਬੰਨੇ ਪਾਉਣੀ ਆ, ਜ਼ਿਆਦਾ ਨਾ ਪੈ ਜੇ। ਚਲੋ ਜੀ, ਪੈ ਹੀ ਗਈਆਂ ਚਾਰ ਪੰਜ ਬੂੰਦਾਂ ਇਹਦੇ ਵਿੱਚ ਵਧੋ ਵਧੀ। ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਪਹਿਲਾਂ ਮਿਕਸ। ਤੇ ਮਿਕਸ ਹੁਣ ਮੈਨੂੰ ਲੱਗਦਾ ਵਾ ਕਿ ਹੱਥ ਨਹੀਂ ਕਰਨਾ ਪੈਣਾ ਵਾ, ਕਿਉਂਕਿ ਚਮਚ ਜਿਹੜਾ ਦੂਸਰਾ ਵਾ ਤੇ ਸਟੀਲ ਦਾ ਚਮਚ ਆਪਾਂ ਲਿਆਂਦਾ ਨਹੀਂ ਆ। ਵੈਸੇ ਜੇ ਸਟੀਲ ਦੇ ਚਮਚ ਨਾਲ ਮਿਕਸ ਕਰੋ ਨਾ, ਚਮਚ ਦੇ ਨਾਲ ਮਿਕਸ ਕਰਨ 'ਚ ਫਾਇਦਾ ਇਹ ਹੁੰਦਾ ਵਾ ਕਿ ਜਿਹੜਾ ਦਹੀਂ ਆ ਉਹ ਚੰਗੀ ਤਰ੍ਹਾਂ ਜਿਹੜਾ ਵਾ ਇੱਕਦਮ ਫਿਸ ਜਾਂਦਾ ਵਾ। ਉਂਗਲ ਦੇ ਨਾਲ ਥੋੜਾ ਉਹਨੂੰ ਫੇਹਣ ਦੇ ਵਿੱਚ ਟਾਈਮ ਲੱਗਦਾ, ਯਾਨੀ ਕਿ ਜਿਹੜੀਆਂ ਫੁੱਟੀਆਂ ਜਿਹੀਆਂ ਹੁੰਦੀਆਂ ਨਾ, ਉਹ ਫਿਰ ਕੱਲੀ ਕੱਲੀ ਫੁੱਟੀ ਜਿਹੜੀ ਆ ਨਹੀਂ ਰਹਿੰਦੀ। ਤੇ ਆਪਾਂ ਇਹਨੂੰ ਹੱਥ ਨਾਲ ਹੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਤੁਹਾਡੇ ਕੋਲ ਪੀਸੀ ਚੀਨੀ ਨਹੀਂ ਆ ਤੇ ਤੁਸੀਂ ਮੋਟੀ ਚੀਨੀ ਵੀ ਇਹਦੇ ਵਿੱਚ ਪਾ ਸਕਦੇ ਆ। ਵੈਸੇ ਚੀਨੀ ਪੀਸ ਕੇ ਥੋੜੀ ਜਿਹੀ ਰੱਖ ਲਓ, ਕਿਉਂਕਿ ਚੀਨੀ ਜਿਹੜੀ ਆ ਅਕਸਰ ਹੀ ਫੇਸ਼ੀਅਲ ਦੇ ਵਿੱਚ ਜਿਹੜੀ ਆ ਚੀਨੀ ਦਾ ਇਸਤੇਮਾਲ ਹੁੰਦਾ ਹੀ ਆ। ਜੇ ਤੁਸੀਂ ਮੋਟੀ ਚੀਨੀ ਪਾਈ ਆ ਤਾਂ ਥੋੜਾ ਜਿਹਾ ਉਹਨੂੰ ਪੰਜ ਕੁ ਮਿੰਟ ਤੱਕ ਇਦਾਂ ਹੀ ਰੱਖ ਲਿਓ ਤਾਂ ਕਿ ਚੰਗੀ ਤਰ੍ਹਾਂ ਚੀਨੀ ਜਿਹੜੀ ਆ ਵਿੱਚ ਉਹਦੇ ਮਿਕਸ ਹੋ ਜੇ। ਦਹੀਂ ਜਿਹੜਾ ਵਾ ਸਾਨੂੰ ਥੋੜਾ ਜਿਹਾ ਗਾੜਾ ਲੈਣਾ ਪੈਂਦਾ ਵਾ ਇਹਦੇ ਵਾਸਤੇ, ਕਿਉਂਕਿ ਦਹੀਂ ਦਾ ਪਾਣੀ ਕੱਢ ਲਈਦਾ, ਕਿਉਂ ਇਹਦੇ ਵਿੱਚ ਆਪਾਂ ਜਦੋਂ ਚੀਨੀ ਪਾਉਣੀ ਆ ਨਾ ਤੇ ਦਹੀਂ ਨੇ ਪਾਣੀ ਛੱਡ ਕੇ ਆਟੋਮੈਟਿਕ ਪਤਲਾ ਹੋ ਜਾਣਾ। ਚੀਨੀ ਜਿਹੜੀ ਆ ਪਾਣੀ ਛੱਡ ਦਿੰਦੀ ਆ, ਕਿਸੇ ਵੀ ਚੀਜ਼ 'ਚ ਤੁਸੀਂ ਪਾਓ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ ਵਾ। ਫੇਸ ਮੈਂ ਜਿਹੜਾ ਪਹਿਲਾਂ ਤੋਂ ਹੀ ਆਪਣਾ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ ਨੋਰਮਲ ਪਾਣੀ ਦੇ ਨਾਲ। ਹਮੇਸ਼ਾ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਕਿ ਨੋਰਮਲ ਪਾਣੀ ਜਿਹੜਾ ਸਭ ਤੋਂ ਬੈਸਟ ਪਾਣੀ ਆ। ਬਾਕੀ ਸਵੇਰੇ ਉੱਠਦਿਆਂ ਸਾਥ ਇੱਕ ਵਾਰੀ ਜਿਹੜਾ ਵਾ ਵੇਸਣ ਦੇ ਨਾਲ ਆਪਣੇ ਫੇਸ ਨੂੰ ਜ਼ਰੂਰ ਸਾਫ਼ ਕਰਿਆ ਕਰੋ ਜੇ ਤੁਹਾਡੀ ਸਕਿਨ ਆਇਲੀ ਆ। ਸ਼ਾਇਦ ਮੈਨੂੰ ਅੱਜ ਕੇ ਪਤਾ ਨਹੀਂ ਕੱਲ੍ਹ ਹੀ ਕਮੈਂਟ ਆਇਆ ਸੀ ਕਿ ਵੀ ਮੇਰੀ ਸਕਿਨ ਆਇਲੀ, ਮੈਨੂੰ ਉਹਨਾਂ ਦਾ ਨਾਂ ਨਹੀਂ ਆਉਂਦਾ। ਜੇ ਤੁਹਾਡੀ ਸਕਿਨ ਆਇਲੀ ਆ ਤੇ ਤੁਸੀਂ ਆਪਣੀ ਜਿਹੜੀ ਸਕਿਨ ਹੈ ਨਾ ਉਹਨੂੰ ਵੇਸਣ ਦੇ ਨਾਲ ਸਵੇਰੇ ਜ਼ਰੂਰ ਫੇਸ ਧੋਇਆ ਕਰੋ, ਖਾਲੀ ਵੇਸਣ ਨਾਲ, ਕੋਈ ਚੀਜ਼ ਨਹੀਂ ਵਿੱਚ ਮਿਲਾਉਣੀ। ਵੇਸਣ ਜਿਹੜਾ ਪਾ ਕੇ ਥੋੜਾ ਜਿਹਾ ਬਾਥਰੂਮ 'ਚ ਰੱਖ ਲਓ, ਜਦੋਂ ਵੀ ਤੁਸੀਂ ਸਵੇਰੇ ਮੂੰਹ ਧੋਣਾ ਤੇ ਲਗਾ ਲਓ। ਇੱਧਰ ਦੇਖੋ, ਮੈਂ ਆਪਣੇ ਹੱਥ ਦੇ ਨਾਲ ਹੀ ਸਾਰੇ ਆਪਣੇ ਫੇਸ ਤੇ ਜਿਹੜਾ ਵਾ ਲਗਾਉਂਦੀ ਆ। ਤੇ ਇਹਦੇ ਨਾਲ ਨਾ ਜਦੋਂ ਆਪਾਂ ਇੰਨਾ ਵਧੀਆ ਜਿਹਾ ਇਹ ਵਾਲੀ ਕਰੀਮ ਬਣਾ ਕੇ ਪਤਲੀ ਜਿਹੀ ਤਿਆਰ ਕਰਦੇ ਨਾ, ਤੇ ਜਿਹੜੇ ਸਟੈਪ ਬੜੇ ਵਧੀਆ ਹੁੰਦੇ ਆ, ਹੱਥ ਬੜਾ ਸੋਹਣਾ, ਬੜਾ ਫ੍ਰੀ ਹੱਥ ਚੱਲਦਾ ਵਾ ਤੇ ਬੜਾ ਜਿਹੜਾ ਫੇਸ਼ੀਅਲ ਕਰਨ 'ਚ ਨਾ ਮਜ਼ਾ ਬੜਾ ਆਉਂਦਾ ਇਹਦੇ ਨਾਲ, ਕਿਉਂਕਿ ਜੇ ਆਪਾਂ ਕੋਈ ਬਾਰ ਬਾਰ ਸਾਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ। ਜੇ ਆਪਾਂ ਕੋਈ ਕਰੀਮ ਲਗਾਉਂਦੇ ਹਾਂ ਤਾਂ ਫਿਰ ਸਾਨੂੰ ਪਾਣੀ ਲਾਉਣ ਦੀ ਜਿੱਦਾਂ ਲੋੜ ਪੈਂਦੀ ਨਾ, ਇਹਦੇ ਨਾਲ ਸਾਨੂੰ ਨਾ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ। ਪੂਰੇ ਫੇਸ 'ਤੇ ਮੈਂ ਚੰਗੀ ਤਰ੍ਹਾਂ ਇਹਨੂੰ ਲਗਾ ਲਿਆ ਵਾ ਤੇ ਹੁਣ ਮੈਂ ਆਪਣੇ ਦੂਸਰੇ ਹੱਥ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਵਾ ਇਸ ਤਰ੍ਹਾਂ ਹੀ ਲਗਾ ਲਿਆ। ਤੇ ਹੁਣ ਮੈਂ ਆਪਣੇ ਦੋਵਾਂ ਹੱਥਾਂ ਦੇ ਨਾਲ ਇਹਨੂੰ ਫੇਸ਼ੀਅਲ ਵਾਂਗੂ ਮਸਾਜ ਕਰੂੰਗੀ। ਜਿਸ ਤਰ੍ਹਾਂ ਦੇ ਵੀ ਤੁਸੀਂ ਜਿੰਨੇ ਕੁ ਸਟੈਪ ਜਾਣਦੇ ਆ, ਤੁਸੀਂ ਉਹ ਵਾਲੇ ਸਟੈਪ ਜ਼ਰੂਰ ਕਰੋ। ਤੇ ਇਹ ਵਾਲਾ ਫੇਸ਼ੀਅਲ ਜਿਹੜਾ ਤੁਸੀਂ ਹਫਤੇ ਵਿੱਚ ਇੱਕ ਵਾਰ ਜਾਂ ਦੋ ਵਾਰ ਕਰ ਸਕਦੇ ਆ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਆ ਕਿ ਤੁਹਾਡੀ ਸਕਿਨ ਖਰਾਬ ਹੋ ਜਾਊਗੀ ਇਹਦੇ ਵਿੱਚ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਕੁਛ ਖਾਸ ਚੀਜ਼ਾਂ ਨਹੀਂ ਪਾਈਆਂ ਵਾ, ਨਾਰਮਲ ਜਿਹਾ ਫੇਸ਼ੀਅਲ ਆ। ਹਫਤੇ ਵਿੱਚ ਦੋ ਵਾਰ ਵੀ ਕਰੋਗੇ ਤਾਂ ਤੁਹਾਡੀ ਸਕਿਨ ਖਰਾਬ ਹੋਣ ਵਾਲੀ ਨਹੀਂ ਆ। ਇੰਨਾ ਕੁ ਮਤਲਬ ਸਮੂਥ ਜਿਹਨੂੰ ਕਹਿੰਦੇ ਨਾ, ਇੰਨਾ ਕੁ ਮਤਲਬ ਮੁਲਾਇਮ ਵਾ ਨਾ ਕਿ ਹੱਥ ਜਿਹੜਾ ਨਾ ਆਪਣੇ ਆਪ ਹੀ ਚੱਲਣ ਦਿਆ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਸਕਿਨ ਦੇ ਵਿੱਚ ਚੰਗੀ ਤਰ੍ਹਾਂ ਰਚ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਕਿਹੜੇ ਸਟੈਪ ਕਰਕੇ ਆਪਾਂ ਆਪਣੀ ਸਕਿਨ ਨੂੰ ਜਿਹੜਾ ਵਾ ਟਾਈਟ ਰੱਖ ਸਕਦੇ ਹਾਂ। ਜਿਹੜਾ ਜ਼ਰੂਰੀ ਸਟੈਪ ਰਹਿੰਦਾ ਉਹ ਹੁੰਦਾ ਇਹ ਵਾਲਾ, ਜਿਹਦੇ ਨਾਲ ਕਿ ਸਾਡੀ ਸਕਿਨ ਜਿਹੜੀ ਹੈ ਇੱਕਦਮ ਜਮਾਂ ਮਤਲਬ ਥੋੜ੍ਹੀ ਵੀ ਢਿਲਕਦੀ ਨਹੀਂ ਗੀ। ਇੱਕ ਸਟੈਪ ਹੁੰਦਾ ਇਹ ਵਾਲਾ, ਕਿਉਂਕਿ ਸਾਡੀ ਸਕਿਨ ਦੇ ਇੱਥੇ ਵੀ ਇੱਕਦਮ ਜਿਹੜੀਆਂ ਨਾ ਫੇਸ 'ਤੇ ਝੁਰੜੀਆਂ ਬਹੁਤ ਹੀ ਪੈਂਦੀਆਂ ਵਾ। ਸੋ ਇਸ ਤਰ੍ਹਾਂ ਕਰਕੇ ਉੱਪਰ ਨੂੰ ਆਹ ਵਾਲੀ ਜਿਹੜੀ ਸਕਿਨ ਵਾ, ਇੱਥੇ ਵੀ ਸਾਡੇ ਬਹੁਤ ਛੇਤੀ ਝੁਰੜੀਆਂ ਪੈਂਦੀਆਂ ਵਾ, ਠੀਕ ਹੈ। ਇਸ ਤਰ੍ਹਾਂ ਜਿਹੜੀ ਜਿਹੜੀ ਜਗ੍ਹਾ 'ਤੇ ਸਾਡੇ ਝੁਰੜੀਆਂ ਜਿਹੜੀਆਂ ਬਣਦੀਆਂ ਵਾ, ਇੱਕ ਸਾਡਾ ਮੱਥਾ ਹੋ ਗਿਆ, ਮੱਥੇ ਦੇ ਵਿੱਚ ਵੀ ਸਾਡੇ ਜਿਹੜੀਆਂ ਵਾ ਛੇਤੀ ਨਾਲ ਇੱਥੇ ਤਿੰਨ ਚਾਰ ਵੱਟਾਂ ਜਿਹੀਆਂ ਬਣ ਜਾਂਦੀਆਂ। ਉਹਦੇ ਲਈ ਵੀ ਆਪਾਂ ਜਿਹੜਾ ਵਾ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਇਸ ਤਰ੍ਹਾਂ ਇਹ ਵਾਲੇ ਆਪਾਂ ਸਟੈਪ ਜਿਹੜੇ ਆ ਕਰਨੇ ਵਾ। ਪੰਜ ਮਿੰਟ ਤੱਕ ਆਪਾਂ ਜਿਹੜਾ ਵਾ ਚੰਗੀ ਤਰ੍ਹਾਂ ਮਸਾਜ ਕੀਤੀ ਆ। ਪੰਜ ਮਿੰਟ ਤੋਂ ਬਾਅਦ ਆ ਜਿਹੜਾ ਵਾ ਨਾ ਇੱਕਦਮ ਡਰਾਈ, ਥੋੜ੍ਹਾ ਥੋੜ੍ਹਾ ਡਰਾਈ ਹੋਣ ਲੱਗ ਪੈਂਦਾ ਵਾ। ਥੋੜ੍ਹਾ ਜਿਹਾ ਜਦੋਂ ਡਰਾਈ ਹੋਵੇ, ਪੰਜ ਮਿੰਟ ਹੋਰ ਕਰਨ ਤੋਂ ਬਾਅਦ ਆਪਾਂ ਨੋਰਮਲ ਪਾਣੀ ਨਾਲ ਇਹਨੂੰ ਸਾਫ਼ ਕਰਾਂਗੇ, ਕਿਉਂਕਿ ਹੁਣ ਇਹ ਬਿਲਕੁਲ ਡਰਾਈ ਹੋਣ ਲੱਗ ਪਿਆ ਵਾ। ਜਿਸ ਤਰ੍ਹਾਂ ਸਕਿਨ ਦੇ ਅੰਦਰ ਇੱਕਦਮ ਜਿਹੜਾ ਵਾ ਉਹਦੀ ਥੱਲੜੀ ਪਰਤ ਤੱਕ ਪੂਰਾ ਜਾ ਚੁੱਕਿਆ ਵਾ, ਕਿਉਂਕਿ ਆਪਾਂ ਹੱਥ ਨਾਲ ਪੋਚ ਕੇ ਤੇ ਉਹਨੂੰ ਉਤਾਰਿਆ ਨਹੀਂ, ਆਪਾਂ ਉਹਨੂੰ ਮਸਾਜ ਕਰਨ ਦੇ ਉਹ ਸਕਿਨ ਦੇ ਇੱਕਦਮ ਅੰਦਰ ਜਾਣ ਦਿਆ ਵਾ। ਇਹਦੇ ਨਾਲ ਹੀ ਸਾਡੀ ਸਕਿਨ ਜਿਹੜੀ ਗਲੋ ਵੀ ਕਰਦੀ ਆ। ਜਿਸ ਤਰ੍ਹਾਂ ਫੇਸ 'ਤੇ ਕਿਸੇ ਤਰ੍ਹਾਂ ਦੇ ਕੋਈ ਦਾਗ ਵੀ ਆ, ਉਹ ਵੀ ਖਤਮ ਹੋ ਜਾਂਦੇ ਆ, ਝੁਰੜੀਆਂ ਵੀ ਨਹੀਂ ਪੈਂਦੀਆਂ, ਸਕਿਨ ਜਿਹੜੀ ਇੱਕਦਮ ਟਾਈਟ ਰਹਿੰਦੀ ਆ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕਿਸ ਤਰ੍ਹਾਂ ਇਹਨੂੰ ਸਾਫ਼ ਕਰਨਾ। ਫਿਰ ਫੇਸ ਆਪਾਂ ਜਿਹੜਾ ਵਾ ਨਾਰਮਲ ਪਾਣੀ ਦੇ ਨਾਲ ਕਰ ਲਿਆ ਵਾ ਸਾਫ਼। ਬਿਲਕੁਲ ਬੜਾ ਹੀ ਵਧੀਆ, ਬਹੁਤ ਸੋਹਣਾ ਫੇਸ ਜਿਹੜਾ ਸਾਫ਼ ਹੋ ਗਿਆ ਵਾ ਤੇ ਪਤਾ ਪਹਿਲੇ ਹੀ ਵਾਰ 'ਚ ਪਤਾ ਲੱਗ ਜਾਂਦਾ ਕਿ ਸਾਡਾ ਜਿਹੜਾ ਫੇਸ ਆ ਇੱਕਦਮ ਜਿਹੜਾ ਵਾ ਬੜਾ ਸੋਹਣਾ ਟਾਈਟ ਹੋਣ ਦਿਆ ਵਾ। ਜਿੰਨੇ ਵੀ ਸਾਡੇ ਜਿਹੜੇ ਸ਼ਰਿੰਕ ਹੁੰਦੇ, ਉਹ ਸਾਰੇ ਜਿਹੜੇ ਟਾਈਟ ਹੋਣ ਲੱਗ ਪੈਂਦੇ। ਫੇਸ ਦਾ ਇੱਕਦਮ ਪਹਿਲੀ ਵਾਰ 'ਚ ਹੀ ਪਤਾ ਲੱਗ ਜਾਂਦਾ ਤੁਹਾਨੂੰ, ਆਪਣੇ ਆਪ ਤੁਸੀਂ ਮਹਿਸੂਸ ਕਰੋਗੇ ਕਿ ਫੇਸ ਕਿੰਨਾ ਸੋਹਣਾ ਹੋ ਗਿਆ। ਸੋ ਇੰਨਾ ਸੋਹਣਾ, ਇੰਨਾ ਵਧੀਆ ਗਲੋ ਪਾਉਣ ਵਾਸਤੇ, ਆਪਣੀ ਸਕਿਨ ਨੂੰ ਜਿਹੜੀ ਲਟਕਦੀ ਹੋਈ ਉਹਨੂੰ ਟਾਈਟ ਕਰਨ ਵਾਸਤੇ ਤੁਸੀਂ ਪਲੀਜ਼ ਇਹ ਵਾਲੀ ਰੈਮੇਡੀ ਨੂੰ ਜ਼ਰੂਰ ਇਸਤੇਮਾਲ ਕਰਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਭੁੱਲਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।